ਹੈਲੋ।
ਹਾਂਜੀ।
ਕਿਵੇਂ ਆ? ਰਾਜਦੀਪ ਬੋਲਦਾ ਸੀ।
ਰਾਜਦੀਪ ਸਬਜ਼ੀ ਵਾਲੇ ਫਲਾਂ ਵਾਲੇ?
ਸਬਜ਼ੀ ਵਾਲਾ। ਹੂੰ ਹੂੰ ਸਬਜ਼ੀ ਵਾਲੇ, ਫਲਾਂ ਵਾਲੇ, ਕੇਲਿਆਂ ਵਾਲੇ, ਸੇਬਾਂ ਵਾਲੇ। ਹੂੰ।
ਆਏ ਹਾਏ, ਤੇਰੇ ਕੇਲੇ, ਤੇਰੇ ਕੇਲਿਆਂ ਨੇ ਤਾਂ ਮੈਨੂੰ ਲੈ ਲਿਆ।
ਹੂੰ। ਹੋਰ?
ਹੈਂ? ਹੋਰ ਹੁਣ ਮੈਨੂੰ ਕੇਲਾ ਕਦੋਂ ਖਵਾਉਣਾ ਹੈ?
ਹੂੰ। ਕੇਲਾ ਵੀ ਖਵਾਉਣਾ ਤੈਨੂੰ, ਕਿੰਨੂ ਆਏ ਵੇ ਚੌਟਾਲੇ ਤੋਂ।
ਮੈਂ ਤਾਂ ਤੇਰੇ ਕੇਲੇ ਦੀ ਫੈਨ ਹੋ ਗਈ, ਫੈਨ।
ਹੂੰ। ਮੈਂ ਕਹਿੰਦਾ ਸੀਗਾ ਹੋਇਆ ਹੀ ਹੈਗਾ।
ਤੂੰ ਨੀ ਮੈਨੂੰ ਸਮਝਦਾ ਦਾ ਫੈਨ ਹੋਇਆ।
ਮੈਂ ਕਹਿੰਦਾ ਚੌਟਾਲੇ ਤੋਂ ਚੌਟਾਲੇ ਤੋਂ ਕਿੰਨੂ ਆਏ ਵੇ ਆ।
ਹੈਂ? ਅੱਛਾ ਜੀ, ਹੁਣ ਫਿਰ?
ਹੂੰ। ਹਾਂ, ਮਿੱਠੇ ਕਿੰਨੂ ਆਏ ਵੇ ਚੌਟਾਲੇ ਤੋਂ, ਅੱਜ ਬੋਲੀ ਤੋਂ ਲੈ ਕੇ ਆਇਆ ਹੁਣੇ ਹੁਣੇ। ਇੰਨੀ ਧੁੰਦ ਪੈਂਦੀ ਸੀ ਉੱਤੇ।
ਤੇ ਫਿਰ ਮੈਂ ਲੈਣਾ ਵਾ।
ਲੈਣ ਤਾਂ ਤੈਨੂੰ ਆਉਣੇ ਹੀ ਪੈਣਗੇ ਤੈਨੂੰ।
ਤੇ ਮੈਨੂੰ ਨਾਲ ਲੈ ਜਾਂਦੀ, ਧੁੰਦ ਪੈਂਦੀ ਸੀ ਤਾਂ।
ਲੈ ਮੈਨੂੰ ਕੀ ਪਤਾ ਸੀ, ਤੂੰ ਆਪ ਹੀ ਤਾਂ ਦੇਖ ਲੈ, ਮੇਰੀ ਗੱਲ ਸੁਣ ਲੈ, ਆਪ ਹੀ ਤਾਂ ਕਹਿੰਦੀ ਹੁੰਦੀ ਹੈ ਸਾਰੇ ਕੋਲੇ ਹੁੰਦੇ ਆ, ਮੈਨੂੰ ਫੋਨ ਨਾ ਕਰਿਆ ਕਰੋ, ਇਹ ਨਾ ਕਰਿਆ ਕਰੋ, ਉਹ ਨਾ ਕਰਿਆ ਕਰੋ। ਹੁਣ ਆਪ ਹੀ ਦੋਨੇ ਪਾਸੇ।
ਕਈ ਵਾਰ ਐਂ ਹੁੰਦਾ ਨਾ, ਸੀਰੀ ਹੈ ਜਿਹੜਾ, ਸੀਰੀ ਹੈਗਾ ਉਹ ਤੇਰੇ ਸਰਦਾਰ ਹੈ ਜਿਹੜੇ, ਉਹ ਮਾਲਕ ਦਾ ਆਪਦੇ ਦਾ ਹੈਗਾ ਉਹ ਚਮਚਾ ਪੂਰਾ ਹੈ।
ਹੂੰ।
ਫਿਰ ਜਦੋਂ ਮੈਂ ਬਾੜੇ 'ਚ ਜਾਂਦੀ ਹਾਂ, ਫਿਰ ਉਹ ਦੱਸਦਾ, ਮੈਨੂੰ ਨਿਗਾਹ ਤਾਂ ਰੱਖਣੀ ਪੈਂਦੀ ਹੈ ਕਿਵੇਂ ਕੰਮ ਕਰਦੇ, ਕਿਵੇਂ ਨਹੀਂ ਕਰਦੇ, ਦਾ ਦਾਣਾ ਘੱਟ ਵੱਧ ਸਿੱਟ ਦਿੰਦੇ ਹੈਗੇ।
ਹੂੰ। ਹੂੰ।
ਤਾਂ ਮੈਂ ਤਾਂ ਪੰਜ ਵਜੇ ਤੋਂ ਲੈ ਕੇ ਤੇ ਨੌ ਵਜੇ ਤੱਕ, ਸਾਢੇ ਨੌ ਵਜੇ ਤੱਕ ਬਾੜੇ 'ਚ ਹੀ ਹੁੰਦੀ ਹਾਂ।
ਹੂੰ।
ਹੂੰ।
ਹੂੰ। ਇਹ ਗੱਲ ਤਾਂ।
ਤੇ ਮੈਨੂੰ ਦੱਸ ਦਿੰਦਾ ਫਿਰ, ਅਸੀਂ ਵੀ ਤਾਂ ਗਿਆ ਹੋਇਆ ਹੈਗਾ ਪੁਸ਼ਪਾ ਕੋਲੇ।
ਅੱਛਾ ਅੱਛਾ।
ਹਾਂ, ਭਈਆ ਰਾਣੀ ਕੋਲੇ ਗਿਆ ਵੀ ਹੈ।
ਅੱਛਾ।
ਤੇ ਤੇਰੀ ਰਾਣੀ ਵੀ ਤੇਰੇ ਕੋਲੇ ਆ ਜਾਂਦੀ ਫਿਰ। ਹੂੰ।
ਆ ਆ ਤਾਂ ਜਾਂਦੀ, ਪਰ ਪਰ ਚੱਕਰ ਮੈਂ ਤਾਂ ਤੇਰੇ ਉਹ ਰੋਕਣ ਕਰਕੇ ਖਿੱਚ ਲਿਆ ਨਾ ਕੰਮ। ਮੈਂ ਫਿਰ ਉੱਧਰ ਉੱਠ ਗਿਆ, ਮੈਂ ਕਿਹਾ ਚੱਲ ਮੈਂ ਉੱਧਰ ਜਾ ਆਵਾਂ, ਦੇਖ ਆਵਾਂ ਸਬਜ਼ੀ ਸੁਬਜ਼ੀ ਲਿਆਵਾਂ ਕਿਹੜੀ ਹੈ।
ਉਹ ਵੀ ਜ਼ਰੂਰੀ ਸੀਗਾ, ਉਹ ਵੀ ਟਾਈਮ 'ਤੇ ਜਾਣਾ ਜ਼ਰੂਰੀ ਉੱਧਰ ਵੀ ਹੈ ਨਾ। ਮੈਂ ਤਾਂ ਚੱਲ ਮਜ਼ਾਕ ਕਰਦੀ ਹਾਂ।
ਹਾਂ ਨਹੀਂ, ਹਾਂ ਜੇ ਮਤਲਬ।
ਆਪਣਾ ਤਾਂ ਕੀ ਹੈ, ਆਪਣਾ ਤਾਂ ਕੀ ਹੈ।
ਹੂੰ।
ਹੁਣ ਇਹ ਜਾਣਗੇ ਫਤਿਹਗੜ੍ਹ ਸਾਹਿਬ।
ਅੱਛਾ।
ਤੇ ਇਹ ਤਾਂ ਹੁਣ ਉੱਥੇ ਅੱਠ ਦਿਨਾਂ ਦਾ ਲੰਗਰ ਲਾ ਕੇ ਆਉਣਗੇ, ਤਾਂ ਅੱਠ ਦਿਨ ਆਪਣੇ ਆਪਣੇ ਆ ਦੋਨਾਂ ਦੇ। ਹੁਣ ਦੱਸ ਕਿੰਨੀ ਸੋਹਣੀ ਖੁਸ਼ਖਬਰੀ ਸੁਣਾਈ ਹੈ ਤੈਨੂੰ ਮੈਂ।
ਅੱਛਾ ਕਿ
ਹੂੰ।
ਖੁਸ਼ਖਬਰੀ ਸੁਣਾਈ ਤਾਂ ਫਿਰ ਮੇਰੀ ਗੱਲ ਸੁਣਿਆ ਕਰੀ ਨਾ, ਫਿਰ ਤੂੰ ਇੱਥੇ ਹੀ।
ਅੱਠ ਵਜੇ ਸਬਜ਼ੀ ਦੇਣ ਤੂੰ ਨਾ ਆਇਆ ਕਰ, ਮੁੰਡੇ ਨੂੰ ਭੇਜਿਆ ਕਰ, ਇਹ ਕਰਦੇ ਸ਼ੱਕ, ਠੀਕ ਹੈ ਨਾ?
ਹੂੰ।
ਸਮਝ ਆਈ ਨਾ?
ਹੂੰ।
ਹਾਂ, ਮੈਂ ਤੈਨੂੰ ਦੱਸਦਾ।
ਮੈਂ ਤਾਂ ਦੱਸ ਹੀ ਦਿੱਤਾ ਇਹ ਤਾਂ, ਪਰ ਹੁਣ ਇਹ ਗੱਲ ਹੈ, ਤੈਨੂੰ ਇੱਕ ਗੱਲ ਮੈਂ ਤਾਂ ਹੁਣ ਇੱਕ ਤਰੀਕੇ ਨਾਲ ਚੱਲਣਾ ਪਊਗਾ। ਫਿਰ ਤੂੰ ਅੱਠ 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 ਦਿਨ ਫਿਰ ਤੂੰ ਇੱ- ਘਰੇ ਤਾਂ ਕੋਈ ਹੋਣਾ ਨਹੀਂ, ਫਿਰ ਤੂੰ ਇੱਧਰ ਹੀ ਰਹਿ ਪਈ ਨਾ ਫਿਰ।
ਹਾਂਜੀ। ਕਿੱਧਰ?
ਆਪਣੇ ਕੰਨੀ ਰਹਿ ਪਈ ਤੂੰ। ਰਾਤ ਦੇ ਬਣਾ ਲਈ ਪ੍ਰੋਗਰਾਮ ਫਿਰ।
ਨਾ ਨਾ, ਤੁਸੀਂ ਆਏ ਹੋ ਸਾਡੇ ਘਰੇ ਇੱਧਰ, ਆਪਣੇ ਇੱਧਰ। ਹੈਂ, ਤੁਸੀਂ ਆ ਜਾਓ ਆਪਣੇ।
ਮੈਨੂੰ ਹੀ ਆਉਣਾ ਪਊਗਾ ਫਿਰ ਇੱਧਰ, ਤੇ ਤੜਕੇ ਮੈਂ ਆਪਦੀਆਂ ਬੋਰੀਆਂ ਗੱਟੇ ਚੱਕ ਕੇ ਤੇ ਲੋਕ ਦੇਖਿਆ ਨਾ ਕਰਨਗੇ।
ਹੋਰ।
ਹੂੰ।
ਫਿਰ ਹੁਣ ਸਾਰੀਆਂ ਚੀਜ਼ਾਂ ਦਾ ਮੈਂ ਤਾਂ ਨਹੀਂ ਉਹ ਕਰ ਸਕਦੀ, ਕੁਛ ਹੱਲ ਤੁਹਾਨੂੰ ਵੀ ਕਰਨਾ ਪਊਗਾ।
ਫਿਰ ਹੱਲ ਇਹੀ ਹੈ ਨਾ ਵੀ ਆਪਣੇ ਵਾਲੇ ਪਾਸੇ ਇੱਧਰ ਕੋਈ ਵੀ ਨਹੀਂ।
ਦੁਕਾਨ ਤੇ ਰੱਖਿਆ ਕਰੋ ਨਾ ਬੋਰੀਆਂ ਗੱਟੇ, ਸਾਰਾ ਕੁਛ ਦੁਕਾਨ ਤੇ ਰੱਖਿਆ ਕਰੋ।
ਹੂੰ।
ਤੁਸੀਂ ਬਸ ਮੇਰੇ ਕੋਲੋਂ ਜਾ ਕੇ ਸਿੱਧੀ ਦੁਕਾਨ ਤੇ ਗਏ, ਆਪਦਾ ਉਹ ਵਹੀਕਲ ਕੀਤਾ ਤੇ ਲੈ ਆਏ ਬਸ।
ਮੈਂ ਹੂੰ ਹੂੰ
ਹੈਂ। ਹੁਣ ਸਾਰਾ ਹੱਲ ਮੈਂ ਥੋੜ੍ਹੀ ਦੱਸੂੰਗੀ, ਕੁਛ ਚੀਜ਼ਾਂ ਤੁਹਾਨੂੰ ਵੀ ਦੇਖਣੀਆਂ ਪੈਣਗੀਆਂ, ਮੈਨੇਜ ਕਰਨੀਆਂ ਪੈਣਗੀਆਂ।
ਐਂ ਕਰਿਆ ਕਰਾਂ ਫਿਰ। ਉਹ ਰਾਣੀ, ਮੇਰੀ ਗੱਲ ਸੁਣ ਵੀ ਤੂੰ ਨਾ ਐਂ- ਤੂੰ ਐਂ ਕਰ ਵੀ ਤੀ- ਮੈਂ ਤੈਨੂੰ ਮੇਰੀ ਗੱਲ ਮੰਨੇਗੀ ਤਾਂ ਤੂੰ ਤੂੰ ਰਹਿ ਪਾ ਆਪਣੇ ਕੰਨੀ ਆ ਕੇ ਇੱਧਰ।
ਹੂੰ ਹੂੰ। ਹਾਂਜੀ।
ਤੂੰ ਆਪਣੇ ਕੰਨੀ ਆ ਕੇ ਰਹਿ ਪਾ ਤੇ ਇੱਥੋਂ ਹੀ ਫਿਰ ਆਪਾਂ ਮੈਂ ਉੱਠ ਜਾ ਕਰੂੰਗਾ, ਨਾਲੇ ਘਰੇ ਆਪਣੇ ਵਾਲੇ ਪਾਸੇ ਨਾ ਸਾਰਾ ਸੁੰਨ ਸੁਨਾ ਹੈਗਾ ਇੱਧਰ, ਕੋਈ ਦਿੱਕਤ ਵਾਲੀ ਗੱਲ ਵੀ ਹੈ ਨਹੀਂ।
ਨਾ ਬਈ, ਜਿਹੜਾ ਤੇਰੇ ਨਾਲ ਉਹ ਰਹਿੰਦਾ ਹੈਗਾ, ਫਲਾਂ ਦਾ ਕੰਮ ਕਰਦਾ ਹੈਗਾ, ਤੇ ਜੇ ਉਹਨੇ ਕਹਿ ਤਾ ਵੀ ਮੈਨੂੰ ਵੀ ਦਵਾ ਦੇ ਇਹਦੀ ਹਨਾ, ਮੈਂ ਵੀ ਲੈਣੇ ਨਜ਼ਾਰੇ, ਫਿਰ
ਹੂੰ। ਹੁਣ ਥੱਪੜ ਖਾਣੇ ਹੈਗੇ ਉਹਨੇ ਮੈਥੋਂ ਐਵੇਂ ਐਵੇਂ ਸੁਣ ਕੇ।
ਮੈਨੂੰ ਤਾਂ ਮੈਨੂੰ ਤਾਂ ਲੁੱਚਾ ਹੀ ਲੱਗਦਾ ਭਾਈ ਜਿਹੜਾ।
ਕੁਛ ਨੀ ਲੱਗਦਾ ਤੈਨੂੰ ਤੈਨੂੰ ਨਾ ਤੈਨੂੰ ਹੋ ਗਿਆ ਵਹਿਮ। ਤੇ ਵਹਿਮ ਹਾਂ ਵਹਿਮ ਨਾ
ਵਹਿਮ ਨਹੀਂ ਹੈਗਾ, ਮੈਂ ਸੁਣਿਆ ਸੀਗਾ, ਕਹਿੰਦੇ ਨਾ ਉਹਨੂੰ ਲੱਗ ਗਿਆ ਪਤਾ ਤੇ ਕਹਿੰਦੇ ਰਾਣੀ ਤੇ ਅੱਖ ਉਹਦੀ ਵੀ ਹੈਗੀ ਹੈ।
ਹੂੰ। ਅੱਛਾ।
ਹੂੰ ਹੂੰ।
ਮੇਰੀ ਗੱਲ ਸੁਣ, ਅੱਖ ਤਾਂ ਹੈਗੀ ਜਿਹੜੀ ਹੈਗੀ, ਮੇਰੀ ਗੱਲ ਮੇਰੀ ਗੱਲ ਸੁਣ, ਪਰ ਇਹ ਹੈ ਲੋਕਾਂ ਨੂੰ ਕਹਿੰਦਾ ਹੀ ਹੈ ਹੁਣ ਮੇਰੇ ਤੋਂ ਲਫੜੇ ਥੋੜੀ ਖਾਣੇ ਆ, ਤੇਰੇ ਬਾਰੇ ਵੀ ਮਾੜੀ ਰੱਖ ਕਰਕੇ ਤੂੰ ਮੇਰੀ ਆ ਤਾਂ ਮੇਰੀ ਰਹੇਂਗੀ।
ਹਾਂਜੀ। ਹੂੰ। ਤੂੰ ਲਫੜੇ ਮਾਰਦਾ ਨੀ ਨਾ, ਤੂੰ ਬਾਹਲਾ ਨਰਮ ਦਿਲ ਹੈ, ਤਾਂ ਹੀ ਤਾਂ ਇਹੋ ਜਿਹੇ ਕੰਮ ਕਰਦੇ ਉਹ ਲੋਕ। ਹੈਂ।
ਮੇਰੀ ਮੇਰੀ ਜਾਨ, ਤੂੰ ਗੱਲ ਸੁਣ, ਨਰਮ ਦਿਲ ਤੇਰੇ ਵਾਸਤੇ ਹੈ, ਮੈਂ ਹੋਰਾਂ ਵਾਸਤੇ ਥੋੜੀ ਹੈ।
ਕੀ ਪਤਾ ਹੁਣ।
ਨਾ ਨਾ, ਹੋਰਾਂ ਵਾਸਤੇ ਨਰਮ ਦਿਲ ਥੋੜੀ ਹੈ। ਤੈਨੂੰ ਕੀ ਲੱਗਦਾ ਮੈਂ ਹੋਰਾਂ ਵਾਸਤੇ?
ਮੇਰੇ ਨਾਲ ਤਾਂ ਲੜ ਪੈਂਦਾ, ਮੇਰੇ ਨਾਲ ਤਾਂ ਕਹਿ ਦਿੰਦਾ ਆਈ ਨੀ ਤੂੰ, ਦਰਸ਼ਨ ਨੀ ਕਰਕੇ ਦੇ ਕੇ ਗਈ ਹੈਂ, ਸਬਜ਼ੀ ਲੈ ਜਾਂਦੀ ਮਰ ਜਾਣੀ, ਆਈ ਨੀ, ਮੇਰੇ ਨਾਲ ਤਾਂ ਉਹਦੀ ਲੜ ਪੈਂਦਾ ਗਾ। ਹੂੰ।
ਤੈਨੂੰ ਤਾਂ ਪਿਆਰ ਦੇਖ, ਇਹਨੂੰ ਇਹਨੂੰ ਲੜਾਈ ਥੋੜੀ ਕਹਿੰਦੇ ਆ ਜਾਨ, ਇਹਨੂੰ ਪਿਆਰ ਕਹਿੰਦੇ ਆ। ਹੂੰ।
ਤੁਹਾਨੂੰ ਯਾਦ ਹੈ ਇੱਕ ਵਾਰ ਤੁਸੀਂ ਵਾੜੇ 'ਚ ਆਏ ਸੀਗੇ, ਆਪਾਂ ਕਿੰਨੀ ਮੌਜ ਕੀਤੀ ਸੀ ਉੱਥੇ।
ਹੋਰ ਯਾਦ ਯਾਦ ਹੈਗੇ ਤਾਂ ਹੀ ਤਾਂ ਮੈਂ ਇਹਨੂੰ ਦੱਸਾਂ ਨਾ, ਜਦੋਂ ਜਦੋਂ ਮੈਂ ਤੇਰੇ ਨਾਲ ਗੱਲ ਕਰਦਾ ਨਾ, ਉਵੇਂ ਮੈਂ ਮੇਰੇ ਅੱਖਾਂ ਦੇ ਸਾਹਮਣੇ ਸਾਰੀ ਐਂ ਫਿਲਮ ਬਣ ਕੇ ਤਿਆਰ ਹੋ ਜਾਂਦੀ ਹੈ। ਠੀਕ ਹੈ।
ਅੱਛਾ ਜੀ। ਤੇ ਉਹ ਫਿਲਮ ਨੂੰ ਦੁਬਾਰਾ ਕਿਵੇਂ ਪਰਦੇ ਤੇ ਉਤਾਰਨਾ, ਕਿਵੇਂ ਦੁਬਾਰੇ ਉਹੀ ਫਿਲਮ ਚੱਲ ਪਈ ਹੈ ਤੁਹਾਨੂੰ ਤੁਹਾਡੀ ਤੁਹਾਡੇ
ਹਾਂ। ਉਹ ਹੁਣ ਉਹ ਹੁਣ ਤੇਰੇ ਉਹ ਹੁਣ ਤੇਰੇ ਤੇ ਉਹ ਹੁਣ ਤੇਰੇ ਤੇ
ਮੇਰੇ ਤੇ ਨੀ, ਤੁਹਾਡੇ ਤੇ ਹੈ ਜੀ।
ਨਹੀਂ ਨਹੀਂ, ਤੇਰੇ ਤੇ ਆ। ਤੁਸੀਂ ਆਖਿਆ ਸੀ ਨਾ ਵੀ ਪੱਚੀ ਦੋ ਹਜ਼ਾਰ ਪੱਚੀ ਬਹੁਤ ਮਾੜਾ ਰਿਹਾ ਆਪਣੇ ਤੇ, ਟੱਪ ਜਾਣ ਦੇ, ਬਸ ਦੋ ਦਿਨ ਰਹਿ ਗਏ, ਟੱਪ ਜਾਣ ਦੋ ਫਿਰ ਦਫਾ ਹੋਣ ਦੇ ਦੋ ਹਜ਼ਾਰ ਪੱਚੀ ਨੂੰ, ਦੋ ਹਜ਼ਾਰ ਛੱਬੀ ਚ ਵੇਖਾਂਗੇ ਫਿਰ ਸਿਸਟਮ ਵਧੀਆ।
ਹੋਰ
ਉਹ ਆਪਣਾ ਹੀ ਹੈ।
ਹਾਂਜੀ ਹਾਂਜੀ
ਉਹ ਵੀ ਆਪਣੇ ਉਹ ਵੀ ਆਪਣੇ ਵਾਸਤੇ ਹੀ ਹੈ, ਸਹੀ ਗੱਲ ਨਹੀਂ ਕਿ?
ਹਾਂਜੀ।
ਹੂੰ। ਹੁਣ ਕਿੱਥੇ ਸਿਸਟਮ ਦਾ?
ਹੂੰ।
ਮੈਂ ਤਾਂ ਬਾੜੇ 'ਚ ਹੀ ਸੀਗੀ।
ਬਾੜੇ 'ਚ ਹੀ ਹੈਗੇ।
ਹਾਂ।
ਚੱਲ ਇਹ- ਚੱਲ ਮੈਂ ਨਾ ਤੈਨੂੰ ਆਪਾਂ ਕਿੰਨੂ ਆਏ ਨਾ ਚਟਾਲੇ ਵਾਲੇ ਫੜਾ ਜਾਂਦਾ ਤੈਨੂੰ, ਕੋਈ ਹੋਰ ਕੋਈ ਸਬਜ਼ੀ ਹੈ ਤਾਂ ਉਹ ਵੀ ਦੱਸ ਦੇ।
ਮੁੰਡੇ ਨੂੰ ਭੇਜਿਆ ਕਰ, ਐਵੇਂ ਸ਼ੱਕ ਕਰ ਲੈਣਗੇ ਤੇਰੇ ਨਾਲ ਨਾ ਤੂੰ ਅੱਜ ਅੱਜ ਤਾਂ ਚੱਲ।
ਨ- ਨਹੀਂ ਨਹੀਂ, ਮੁੰਡੇ ਨੂੰ ਭੇਜੂਗਾ। ਪੰਜ ਪੰਜ ਕਿਲੋ ਪੰਜ ਪੰਜ ਕਿਲੋ ਕਿੰਨੂ ਹੈ ਤੇ ਸਟ੍ਰਾਬੇਰੀ ਉਹ ਫੜਾ ਜਾਂਦਾ ਤੈਨੂੰ, ਠੀਕ ਹੈ?
ਠੀਕ ਹੈ, ਤੇ ਨਾ ਮੇਰੀ ਗੱਲ ਸੁਣੋ, ਅੱਜ ਤਾਂ ਤੁਸੀਂ ਆ ਜਾਓ ਨਾ ਬਾੜੇ 'ਚ।
ਚੱਲ ਆਉਣਾ ਫਿਰ ਮੈਂ, ਚੰਗਾ ਮੈਂ ਵੀ।
ਜੇ ਕੋਈ ਆ ਵੀ ਗਿਆ ਤਾਂ ਮੈਂ ਕਹਿ ਦੂੰਗੀ ਗਲੀ ਪੜੀ ਸਬਜ਼ੀ ਸੀ, ਇਹ ਆਪਣੀ ਸੁੱਟਣ ਆ ਗਈ, ਆਪਾਂ ਦੁੱਧ ਫੜਾਉਣੇ ਹੁੰਦੇ ਇਹਨਾਂ ਨੂੰ।
ਹਾਂ ਹਾਂ,
ਠੀਕ ਹੈ।
ਚੱਲ ਮੈਂ ਫਿਰ ਆ ਗਿਆ।
ਠੀਕ ਹੈ ਜੀ।